ਕਦੇ-ਕਦੇ ਮਾਮੂਲੀ ਲੜਾਈ ਵੀ ਇੰਨਾ ਭਿਆਨਕ ਰੂਪ ਲੈ ਲੈਂਦੀ ਹੈ ਕਿ ਉਹ ਲੜਾਈ ਹੱਥੋਂ-ਪਾਈ ਤੱਕ ਚਲੀ ਜਾਂਦੀ ਹੈ। ਇਸ ਤਰ੍ਹਾਂ ਦਾ ਹੀ ਕੁਝ 2 ਦਿਨ ਪਹਿਲਾਂ ਹੋਇਆ ਪੋਏ ਹਲਕੇ ਦੇ ਕਸਬਾ ਸਰਨਾ ਵਿੱਚ, ਜਿੱਥੇ ਇੱਕ ਸਕੂਟਰੀ ਦੀ ਪਾਰਕਿੰਗ ਨੂੰ ਲੈ ਕੇ ਦੋ ਲੋਕਾਂ ਵਿੱਚ ਮਾਮੂਲੀ ਤਕਰਾਰ ਹੋ ਗਈ, ਜਿਸ ਤੋਂ ਬਾਅਦ ਇੱਕ ਵਿਅਕਤੀ, ਜਿਹੜਾ ਕਿ ਸਰਪੰਚ ਸੀ, ਉਸ ਵੱਲੋਂ ਆਪਣੇ ਕੁਝ ਸਾਥੀਆਂ ਨੂੰ ਮੌਕੇ ਤੇ ਬੁਲਾ ਲਿਆ ਗਿਆ ਅਤੇ ਸਕੂਟਰੀ ਸਵਾਰ ਵਿਅਕਤੀ ਤੇ ਹਮਲਾ ਕਰ ਦਿੱਤਾ ਗਿਆ। ਦੱਸਣਯੋਗ ਹੈ ਕਿ ਇਸ ਲੜਾਈ ਦੀ ਸਾਰੀ ਘਟਨਾ ਉੱਤੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ, ਜਿਸ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਕਿਵੇਂ ਕੁਝ ਲੋਕ ਸਕੂਟਰੀ ਸਵਾਰ ਵਿਅਕਤੀ ਨਾਲ ਮਾਰ ਕੁਟਾਈ ਕਰ ਰਹੇ ਸਨ। ਦੱਸ ਦਈਏ ਕਿ ਇਸ ਲੜਾਈ ਵਿੱਚ ਸਕੂਟਰੀ ਸਵਾਰ ਵਿਅਕਤੀ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਹੈ। ਜ਼ਖਮੀ ਵਿਅਕਤੀ ਅਤੇ ਉਸਦੇ ਪਰਿਵਾਰ ਵਾਲਿਆਂ ਨੇ ਪੁਲਿਸ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ। ਉਧਰ ਦੂਜੇ ਪਾਸੇ ਪੁਲਿਸ ਵੱਲੋਂ ਵੀ ਮਾਮਲਾ ਦਰਜ ਕਰਦੇ ਹੋਏ ਸਰਪੰਚ ਨੂੰ ਕਾਬੂ ਕਰ ਲਿਆ ਗਿਆ ਹੈ ਅਤੇ ਬਾਕੀਆਂ ਨੂੰ ਕਾਬੂ ਕਰਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
Mahajan ਹੈ, ਮੈਂ ਸੌਰਵ ਗੁਪਤਾ ਦੀ ਵਾਈਫ ਹੈ। ਠੀਕ ਹੈ, ਐਕਚੁਅਲੀ ਜੋ ਵੀ ਇਹ ਹੋਇਆ, ਮੈਂ ਇੱਕ ਗੱਲ ਕਹਿਣਾ ਚਾਹਾਂਗੀ, ਪੁਲਿਸ ਜੋ ਵੀ ਕਰ ਰਹੀ ਹੈ ਉਹ ਅਨਸੈਟਿਸਫੈਕਟਰੀ ਹੈਗਾ। ਪੁਲਿਸ ਨੂੰ ਸਿਰਫ ਇੱਕ ਲੇਡ ਮਿਲੀ ਹੈ ਹਜੇ ਤੱਕ ਔਰ ਇੱਕ ਬੰਦਾ ਅੰਦਰ ਹੈਗਾ, ਜਦਕਿ 6 ਤੋਂ 7 ਬੰਦੇ ਹਜੇ ਵੀ ਬਾਹਰ ਘੁੰਮ ਰਹੇ ਹੈ। ਪੁਲਿਸ ਕੀ ਕਰ ਰਹੀ ਹੈ? ਪੈਸਿਆਂ ਦੀ ਰਿਕਵਰੀ ਹਜੇ ਤੱਕ ਨਹੀਂ ਹੋਈ। ਔਰ ਮੇਰਾ ਇੱਕ ਮੈਸੇਜ ਉਹ ਲੋਕਾਂ ਵਾਸਤੇ ਵੀ ਹੈ ਜਿਹੜੇ ਆਫ ਕੈਮਰਾ ਸਾਡੇ ਘਰ ਆ ਰਹੇ ਹੈ। 40 ਤੋਂ 50 ਲੋਕ ਆਫ ਕੈਮਰਾ ਸਾਡੇ ਘਰ ਆਏ ਹੈ, ਸਾਨੂੰ ਕਹਿ ਰਹੇ ਕਿ ਸਾਡੇ ਨਾਲ ਵੀ ਇਹ ਹੋਇਆ, ਸਾਡੇ ਨਾਲ ਪਹਿਲਾਂ ਹੋ ਚੁੱਕਿਆ ਹੈ ਜਾਂ। ਪਰ ਮੈਂ ਇੱਕ ਚੀਜ਼ ਕਹਿਣਾ ਚਾਹੁੰਦੀ ਹਾਂ, ਜਦੋਂ ਸਰਕਾਰ ਤੁਹਾਨੂੰ ਵੋਟ ਦਾ ਅਧਿਕਾਰ ਦਿੱਤੇ ਦਾ, ਸਰਕਾਰ ਨੇ ਵੋਟ ਦਾ ਅਧਿਕਾਰ ਦਿੱਤਾ ਤੁਹਾਨੂੰ, ਉਸ ਟਾਈਮ ਤੁਸੀਂ ਉਹਦਾ ਪ੍ਰੋਪਰ ਯੂਜ਼ ਕਿਉਂ ਨਹੀਂ ਕਰਦੇ? ਉਸ ਟਾਈਮ ਤੁਸੀਂ ਇੱਕ ਐਸੋ ਜਿਹੇ ਬੰਦੇ ਨੂੰ ਸਰਪੰਚ ਬਣਾ ਦਿੱਤਾ ਜਿਹਦਾ ਕਰੈਕਟਰ ਖਰਾਬ ਹੈ, ਜਿਹਦੇ ਤੇ ਅੱਗੇ ਕਿੰਨੇ ਸਾਰੇ ਲਾਂਛਨ ਲੱਗੇ ਹੋਏ ਆ, ਕਿੰਨੇ ਸਾਰੇ ਕੇਸ ਦਰਜ ਹੈਗੇ ਆ। ਕਿਸ ਤਰ੍ਹਾਂ ਲੋਕੀ ਫਿਰ ਉਹਨੂੰ ਆਪਣਾ ਉਮੀਦਵਾਰ ਚੁਣ ਲੈਂਦੇ ਆ? ਇਹ ਜਿਹੜਾ ਕੁਐਸਚਨ ਮਾਰਕ ਹੈਗਾ, ਇਹ ਜਨਤਾ ਤੇ ਵੀ ਹੈਗਾ। Thank you. ਪ੍ਰਸ਼ਾਸਨ ਤੋਂ ਮੇਰੀ ਇਹੀ ਮੰਗ ਹੈਗੀ ਹੈ ਕਿ ਜਿਹੜੇ ਫਰਾਰ ਲੋਕ ਹੈਗੇ ਆ, ਉਹਨਾਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਏ ਤੇ ਜਿਹੜਾ ਵੀ ਸਾਨੂੰ ਇਨਸਾਫ ਦਿੱਤਾ ਜਾਏ।
ਦੀ ਹੈ ਤੁਹਾਡੇ ਨਾਲ।
ਮੇਰਾ ਨਾਮ ਸੌਰਵ ਹੈ। ਮੈਂ ਕਨਫੈਕਸ਼ਨਰੀ ਦਾ ਬਿਜ਼ਨਸ ਕਰਦਾ ਆਪਣਾ PM trader firm ਦੇ ਨਾਮ ਤੋਂ। ਸਾਡੀ ਗਰਾਈ ਚੱਲਦੀ ਰਹਿੰਦੀ ਹੈ, ਜਿਸ ਤਰ੍ਹਾਂ ਹੁਣ ਸ਼ਾਮ ਨੂੰ, ਰਾਤ ਨੂੰ ਅਸੀਂ ਕਈ ਵਾਰੀ ਗਰਾਈ ਲੈਣ ਜਾਈਦਾ ਮਾਰਕੀਟ ਦੇ ਵਿੱਚ। ਮੈਂ ਗਰਾਈ ਲੈਣ ਗਿਆ ਹੋਇਆ ਸੀਗਾ।
ਮਾਰਕੀਟ 'ਚ ਮੈਂ ਮੋਨੂ ਕਰਿਆਨਾ ਸਟੋਰ ਤੇ ਪਹੁੰਚਿਆ, ਮੈਂ ਆਪਣੀ ਸਕੂਟੀ ਪਾਰਕ ਕੀਤੀ ਹੈ ਉੱਥੇ। ਸਕੂਟੀ ਪਾਰਕ ਕਰਨ ਤੋਂ ਬਾਅਦ ਉੱਥੇ ਕਾਫੀ ਸਾਰੀ ਜਗ੍ਹਾ ਸੀ, ਗੱਡੀਆਂ ਨਿਕਲੀਆਂ ਵੀ ਸੀ, ਜਿਹੜੀ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਦਿਖ ਰਹੀ ਹੈ। ਉਸ ਤੋਂ ਬਾਅਦ ਮਨੋਹਰ ਲਾਲ ਜੋ ਸਰਪੰਚ ਮੌਜੂਦਾ ਹੈਗੇ ਆ ਇੱਥੋਂ ਦੇ ਫਰਵਾਲ ਦੇ, ਉਹ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਗੱਡੀ ਲੈ ਕੇ ਆਏ। ਉਹ ਦੂਸਰੀ ਸਾਈਡ ਤੋਂ ਗੱਡੀ ਲਿਆ ਕੇ ਜਿੱਥੇ ਸਕੂਟੀ ਮੇਰੀ ਲੱਗੀ ਸੀ ਉਧਰ ਨੂੰ ਟਰਨ ਕਰੀ ਜਾਂਦੇ ਸੀਗੇ ਤੇ ਹਾਰਨ ਉਹਨਾਂ ਨੇ ਕੰਟੀਨਿਊਸਲੀ ਬੀਪ ਕਰਨਾ ਸ਼ੁਰੂ ਕਰ ਦਿੱਤਾ। ਮੈਂ ਉੱਠ ਕੇ ਗਿਆ, ਮੈਂ ਸਕੂਟੀ ਸਾਈਡ ਤੇ ਕੀਤੀ ਔਰ ਸਕੂਟੀ ਸਾਈਡ ਕਰਨ ਲੱਗਾ ਤੇ ਉਹਨਾਂ ਨੇ ਮੈਨੂੰ ਬੋਲਿਆ ਕਿ ਆਪਣੇ ਪਿਓ ਨੂੰ ਸਾਈਡ ਤੇ ਕਰ ਲੈ। ਤੇ ਮੈਂ ਫਿਰ ਵੀ ਚੁੱਪ ਰਿਹਾ। ਮੈਂ ਸਕੂਟੀ ਸਾਈਡ ਤੇ ਕੀਤੀ ਤੇ ਮੈਨੂੰ ਕਹਿੰਦਾ ਇਹਨੂੰ ਸੈਂਟਰ ਦੇ ਵਿੱਚ ਲਗਾ ਦਿਓ ਸਕੂਟੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੁਸੀਂ ਨਿਕਲ ਜਾਓ। ਫਿਰ ਮੈਨੂੰ ਕਹਿੰਦਾ ਸੈਂਟਰ 'ਚ ਲਗਾ ਦਿਓ। ਮੈਂ ਕਿਹਾ ਤੁਸੀਂ ਨਿਕਲ ਜਾਓ, ਜਗ੍ਹਾ ਬਹੁਤ ਜ਼ਿਆਦਾ ਬਣ ਗਈ ਹੈ, ਹੁਣ ਨਿਕਲ ਜਾਓ। ਫਿਰ ਕਹਿੰਦਾ ਨਹੀਂ, ਤੂੰ ਉਹਨੂੰ ਸੈਂਟਰ ਦੇ ਵਿੱਚ ਲਗਾ। ਮੈਂ ਕਿਹਾ ਤੁਸੀਂ ਚਲੇ ਜਾਓ, ਫਿਰ ਮੈਂ ਸੈਂਟਰ 'ਚ ਲਗਾ ਦਾਂਗਾ। ਤੇ ਮੈਂ ਫਿਰ ਇੰਨੀ ਗੱਲ ਕਹਿ ਕੇ ਮੈਂ ਸਕੂਟੀ ਹੋਰ ਅੱਗੇ ਕਰਨ ਲੱਗਾ, ਇਹਨਾਂ ਨੇ ਪਿੱਛੋਂ ਗੱਡੀ ਲੈ ਕੇ ਵਿੱਚ ਠੋਕਤੀ ਔਰ ਮੇਰੀ ਸਕੂਟੀ ਥੱਲੇ ਡਿੱਗ ਗਈ। Then ਉਸ ਤੋਂ ਬਾਅਦ ਮੈਂ ਅੰਦਰ ਆਇਆ, ਫੋਨ ਚੁੱਕਿਆ, ਮੈਂ ਪੁਲਿਸ ਨੂੰ ਕਾਲ ਲਗਾਈ ਕਿ ਇਹਨੇ ਡਰਿੰਕ ਕੀਤੀ ਦੀ ਹੈ ਔਰ ਮੇਰੇ ਨਾਲ ਮਿਸਬਿਹੇਵ ਕਰ ਰਿਹਾ। ਇਹਨੇ ਇੰਨੀ ਦੇਰ ਦੇ ਵਿੱਚ ਮੁੰਡਿਆਂ ਨੂੰ ਫੋਨ ਕਰਕੇ ਮੁੰਡੇ ਬੁਲਾ ਲਏ ਔਰ ਮੇਰੇ ਨਾਲ ਮੇਰੇ ਉੱਤੇ ਅਟੈਕ ਕਰ ਦਿੱਤਾ, ਹਮਲਾ ਕਰ ਦਿੱਤਾ ਇਹਨੇ ਤਿੰਨ ਚਾਰ ਮੁੰਡਿਆਂ ਦੇ ਨਾਲ। ਇਹਨੇ ਮੇਰੇ ਨਾਲ ਮਾਰ ਕੁਟਾਈ ਕੀਤੀ। ਮਾਰ ਕੁਟਾਈ ਕਰਨ ਦੇ ਬਾਵਜੂਦ ਵੀ ਫਿਰ ਮੈਂ ਉੱਥੋਂ ਆਪਣਾ ਆਪ ਛਡਾ ਕੇ ਕਿਸੇ ਤਰੀਕੇ ਨਾਲ ਮੈਂ ਅੰਦਰ ਦੁਕਾਨ ਤੇ ਚਲੇ ਗਿਆ। ਫਿਰ ਇਹਨੇ ਬਾਹਰ ਖਲੋ ਕੇ ਗਾਲੀ ਗਲੋਚ ਕਰਨੀ ਸ਼ੁਰੂ ਕਰਤੀ ਆਪਣੇ ਮੁੰਡਿਆਂ ਦੇ ਨਾਲ। Then ਜਦੋਂ ਮੈਂ ਅੰਦਰ ਆਇਆ, ਇਹਨੂੰ ਲੱਗਿਆ ਕਿ ਤਿੰਨ ਚਾਰ ਮੁੰਡੇ ਘੱਟ ਹੈਗੇ, ਇਹਨੇ ਚਾਰ ਪੰਜ ਮੁੰਡੇ ਹੋਰ ਬੁਲਾ ਕੇ ਇਹਨੇ ਅੰਦਰ ਮੇਰੇ ਨਾਲ ਘੱਟੋ ਘੱਟ 7-8 ਜਣਿਆਂ ਨਾਲ ਮੇਰੇ ਨਾਲ ਅੰਦਰ ਮਾਰ ਕੁਟਾਈ ਕੀਤੀ। ਮੇਰੇ ਸਿਰ ਦੇ ਉੱਪਰ ਪੀਪੇ, ਸਟੂਲ, ਜੋ ਮਤਲਬ ਇਹਦੇ ਹੱਥ ਦੇ ਵਿੱਚ ਆਇਆ ਇਹਨਾਂ ਨੇ, ਉਹ ਤੁਸੀਂ ਵੀਡੀਓ ਜਿਹੜੀ ਵਾਇਰਲ ਹੋਈ ਉਹਦੇ ਵਿੱਚ ਦੇਖ ਸਕਦੇ ਹੋ। ਇਹਨੇ ਮੇਰੇ ਨਾਲ ਬਹੁਤ ਜ਼ਿਆਦਾ ਮਤਲਬ ਮਾਰ ਕੁਟਾਈ ਕੀਤੀ ਹੈ। ਤੇ ਉਸ ਤੋਂ ਬਾਅਦ ਇਹਨਾਂ ਨੇ ਲਾਗੇ ਕੋਈ ਇੱਕ ਨੇਬਰ ਸੀਗੇ, ਉਹਨਾਂ ਨੇ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਛਡਾਉਣ ਦੀ, ਪਰ ਇਹ ਫਿਰ ਵੀ ਨਹੀਂ ਹਟ ਰਹੇ ਸੀਗੇ। ਜਦੋਂ ਉਹਨਾਂ ਨੂੰ ਲੱਗਿਆ ਬਾਹਰ ਜਨਤਾ ਬਹੁਤ ਜ਼ਿਆਦਾ ਇਕੱਠੀ ਹੋ ਗਈ ਹੈ, ਤੇ ਫਿਰ ਦੋ ਮੁੰਡੇ ਆਏ, ਉਹਨਾਂ ਨੇ ਆਟੋ 'ਚ ਸੀਗੇ ਜਿਹੜੇ ਸਬਜ਼ੀ ਇੱਥੇ ਵੇਚਦੇ ਆ ਸਰਨੇ ਨਹਿਰ ਦੇ ਕੰਢੇ, ਸੌਰੀ, ਨਰੋਟ ਵਾਲੀ ਪੁਲੀ ਤੇ, ਉਹਨਾਂ ਨੇ ਮੁੰਡਿਆਂ ਨੇ ਇਹਨਾਂ ਨੂੰ ਪਕੜ ਕੇ ਬੜੀ ਜ਼ੋਰ ਨਾਲ ਇਹਨਾਂ ਨੂੰ ਬਾਹਰ ਕੱਢਿਆ ਤੇ ਤਾਂ ਜਾ ਕੇ ਮੇਰੀ ਖਲਾਸੀ ਹੋਈ, ਨਹੀਂ ਤੇ ਹਜੇ ਤੱਕ ਵੀ ਮੈਨੂੰ ਨਹੀਂ ਛੱਡ ਰਹੇ ਸੀ। ਤੇ ਵਿੱਚ ਬੋਲ ਰਹੇ ਸੀਗੇ ਕਿ ਮੇਰੀ ਗੱਡੀ ਦੇ ਪਿੱਛੇ ਦਾਤਰ ਪਿਆ ਹੋਇਆ, ਦਾਤਰ ਕੱਢੋ ਔਰ ਇਹ ਮੁੰਡੇ ਦੀ ਲੱਤ ਵੱਢ ਕੇ ਅਸੀਂ ਦੁਕਾਨ ਦੇ ਬਾਹਰ ਟੰਗਣੀ ਹੈ। ਠੀਕ ਹੈ ਜੀ। ਮੈਂ ਪੁਲਿਸ 'ਚ ਰਿਪੋਰਟ ਲਿਖਾਤੀ ਸੀ, ਪਰਚਾ ਵੀ ਹੋ ਗਿਆ ਸੀਗਾ, ਇਹਨਾਂ ਤੇ ਜੋ ਬਣਦੀ ਧਾਰਾਂ ਸੀਗੀਆਂ ਲੱਗ ਗਈਆਂ, ਬਟ ਕੁਝ ਧਾਰਾਂ ਤੋਂ ਮੈਂ ਸੈਟੀਸਫਾਈਡ ਨਹੀਂ ਹਾਂ। ਪਰ ਫਿਰ ਵੀ ਮੈਨੂੰ ਹਜੇ ਤੱਕ ਨਾ ਤੇ ਇਹਨਾਂ ਨੇ ਮੇਰਾ ਕੈਸ਼ ਵੀ ਕੱਢ ਲਿਆ ਸੀਗਾ। ਮੇਰੀ ਜੋ ਗਰਾਈ ਸੀਗੀ ਤਕਰੀਬਨ 35 ਤੋਂ 40 ਹਜ਼ਾਰ ਸੀਗਾ ਤੇ ਉਹ ਗਰਾਈ ਵੀ ਇਹਨਾਂ ਨੇ ਮੇਰੀ ਪਾਕਟ ਦੇ ਵਿੱਚੋਂ ਕੱਢ ਲਈ। ਨਾ ਤਾਂ ਹਜੇ ਤੱਕ ਉਹ ਮੇਰੀ ਗਰਾਈ ਜਿਹੜੀ ਇਹਨਾਂ ਨੇ ਪੈਸੇ ਕੱਢੇ ਆ ਰਿਕਵਰ ਹੋਏ ਆ, ਨਾ ਹਜੇ ਤੱਕ ਇਹਨਾਂ ਦੇ ਮੁੰਡੇ ਅਰੈਸਟ ਹੋਏ ਆ। ਸਿਰਫ ਇੱਕ ਮਨੋਹਰੀ ਲਾਲ ਜਿਹੜਾ ਸਰਪੰਚ ਹੈਗਾ ਫਰਵਾਲ ਦਾ, ਉਹੀ ਅੰਦਰ ਬੈਠਾ ਹੋਇਆ ਪਿਛਲੇ 2 ਦਿਨ ਤੋਂ, ਹਜੇ ਤੱਕ ਮੁੰਡੇ ਪਕੜ ਦੇ ਵਿੱਚ ਨਹੀਂ ਆਏ। ਅਸੀਂ ਥਾਣੇ ਜਾ ਕੇ ਵੀ ਆਏ ਹਾਂ, ਪੁਲਿਸ ਨੂੰ ਅਸੀਂ ਰਿਕੁਐਸਟ ਵੀ ਕੀਤੀ ਹੈ ਕਿ ਮੁੰਡਿਆਂ ਨੂੰ ਅਰੈਸਟ ਕਰੋ ਔਰ ਮੇਰਾ ਜਿਹੜਾ ਕੈਸ਼ ਹੈਗਾ ਉਹ ਰਿਕਵਰ ਕਰਕੇ ਦਿਓ, ਜਿਹੜਾ ਮੇਰਾ ਇਹਨਾਂ ਨੇ ਪਾਕਟ ਦੇ ਵਿੱਚੋਂ ਕੱਢਿਆ ਹੈਗਾ, ਬਟ ਹਜੇ ਤੱਕ ਉਹ ਨਹੀਂ ਹੋਇਆ। ਮੇਰੀ ਇਹੀ ਇਹਨਾਂ ਤੋਂ ਮੰਗ ਹੈਗੀ ਹੈ ਕਿ ਮੈਨੂੰ ਇਨਸਾਫ ਦਿਲਾਇਆ ਜਾਏ, ਮੇਰੀ ਜਿਹੜੀ ਕੈਸ਼ ਦੀ ਰਿਕਵਰੀ ਹੈ ਉਹ ਕੀਤੀ ਜਾਏ, ਮੁੰਡੇ ਅਰੈਸਟ ਕਰਕੇ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ।
ਜਿਹੜਾ ਇਹ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸੀਗਾ ਔਰ ਇਹ ਸੀਸੀਟੀਵੀ ਜਿਹੜਾ ਵਾਇਰਲ ਹੋਈ ਹੈ, ਕੀ ਮਾਮਲਾ ਸੀਗਾ ਔਰ ਉਹਦੇ ਤੇ ਕੀ ਪੁਲਿਸ ਵੱਲੋਂ ਕਾਰਵਾਈ ਕੀਤੀ?
ਇਹਦੇ ਵਿੱਚ ਇਸ ਤਰ੍ਹਾਂ ਹੋਇਆ ਸੀ ਜੀ, ਨਰੋਟ ਪੁਲੀ ਤੇ ਦੋਵਾਂ ਪਾਰਟੀਆਂ ਵਿੱਚ, ਦੋ ਪਾਰਟੀ ਕੀ ਇੱਕ ਆਪਸ ਤੇ ਇੱਕ ਲੜਕਾ ਸੀ ਸੌਰਵ, ਸੌਰਵ ਪੁੱਤਰ ਸੁਭਾਸ਼ ਚੰਦਰ ਵਾਸੀ ਆਦਰਸ਼ ਕਲੋਨੀ ਸਰਨਾ ਤੋਂ। ਇਹ ਕਿਤੇ ਆਪਣੇ ਪਰਚੂਨ ਦਾ ਸਮਾਨ ਜਿਹੜਾ ਸਪਲਾਈ ਕਰਦਾ ਸੀ ਤੇ ਉੱਥੇ ਸਰਪੰਚ ਹੈਗੇ ਨੇ ਮਨੋਹਰ ਲਾਲ ਪੁੱਤਰ ਸਾਈਂ ਦਾਸ ਡੇਰਾ ਬਸੰਤਪੁਰੀ ਦੇ, ਡੇਰਾ ਬਾਬਾ ਬਸੰਤਪੁਰੀ ਦੇ, ਉਹਨਾਂ ਨਾਲ ਤੇ ਉਹਨਾਂ ਦੇ ਬੰਦਿਆਂ ਨਾਲ, ਕੁਝ ਬੰਦਿਆਂ ਨਾਲ ਇਹਨਾਂ ਦਾ ਮਾਮੂਲੀ ਝਗੜਾ ਹੋ ਗਿਆ ਸੀ ਤੇ ਉੱਥੇ ਕੁੱਟਮਾਰ ਕੀਤੀ ਗਈ ਸੀ। 31 ਤਰੀਕ ਨੂੰ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਸੀ। ਉਹਨੇ ਸਾਡੇ ਚਰਨਜੀਤ ਸਿੰਘ ਏਐਸਆਈ ਨੇ ਉਹਨਾਂ ਪਾਸ ਆਪਣੀ ਸਟੇਟਮੈਂਟ ਕਰਾਈ ਸੀ। ਉਹਦੇ ਬਿਹੇਵ ਤੇ, ਸਟੇਟਮੈਂਟ ਦੇ ਬਿਹੇਵ ਤੇ ਆਪਾਂ ਜੋ ਕਾਰਵਾਈ ਬਣਦੀ ਸੀ ਮੁਕੱਦਮਾ ਦਰਜ ਕਰਤਾ ਸੀ। ਇਹਦੇ ਵਿੱਚ ਜਿਹੜੇ ਮਨੋਹਰ ਲਾਲ ਸਰਪੰਚ ਨੇ, ਉਹਨਾਂ ਦੀ ਅਰੈਸਟ ਪੈ ਗਈ ਸੀ ਤੇ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਗਿਆ ਸੀ ਤੇ ਕੋਰਟ ਦੇ ਹੁਕਮ ਮੁਤਾਬਕ ਇਹਨਾਂ ਨੂੰ ਸਬ ਜੇਲ੍ਹ ਪਠਾਨਕੋਟ ਜਿਹੜਾ ਬੰਦ ਕਰਾ ਦਿੱਤਾ ਜੀ। ਅਗਾਂਹ ਨੈਕਸਟ ਜਿਹੜੇ ਅਕਿਊਜ਼ਡ ਰਹਿੰਦੇ ਨੇ ਤੇ ਉਹਨਾਂ ਦੇ ਰੇਡ ਕੀਤੇ ਜਾ ਰਹੇ ਨੇ, ਇਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਬਣਦੀ ਕਾਰਵਾਈ ਕੀਤੀ ਜਾਏਗੀ।
ਅਗਲੇ ਜਿਹੜੇ ਅਕਿਊਜ਼ਡ ਹੈ ਸਰ, ਉਹਨਾਂ ਵਿੱਚੋਂ ਕੋਈ ਗ੍ਰਿਫਤਾਰ ਨਹੀਂ ਹੋਇਆ ਜੀ?
ਇਹਨਾਂ ਦੇ ਰੇਡ ਕੀਤੇ ਆ ਜੀ, ਇੱਕ ਇਹਨਾਂ ਨੂੰ ਪਤਾ ਲੱਗ ਗਿਆ ਜੀ ਕਿ ਮੁਕੱਦਮਾ ਦਰਜ ਹੋ ਗਿਆ ਤੇ ਇਹ ਅੱਗੇ ਆਪਣੇ ਗ੍ਰਿਫਤਾਰੀ ਤੋਂ ਡਰਦੇ ਮਾਰੇ ਅੱਗੇ ਪਿੱਛੇ ਹੋ ਗਏ ਨੇ।